ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਾਰਾਂ ਅਕਤੂਬਰ ਸਾਲ ਦੋ ਹਜ਼ਾਰ ਪੱਚੀ, ਦਿਨ ਐਤਵਾਰ ਤੇ ਸਮਾਂ ਨੌ ਸਵਾ ਨੌ ਦਾ ਹੋ ਗਿਆ ਤੇ ਬਸ ਨਹਾ ਧੋ ਕੇ ਤਿਆਰ ਆ। ਹੁਣ ਅੱਜ ਕੰਮ ਕੁਮ ਕਰਾਂਗੇ, ਰੋਟੀ ਪਾਣੀ ਛਕ ਕੇ, ਤੇ ਬਸ ਅੱਜ ਦਾ ਦਿਨ ਇਹੀ ਹੋਊਗਾ ਵੀ ਕੰਮ ਧੰਦਾ ਕਰਦੇ ਆਂ, ਦੇਖਦੇ ਆਂ, ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਕੰਮ ਧੰਦਾ ਕਰੀਦਾ ਤੇ ਸਾਰਾ ਕੁਝ ਕਰਦੇ ਸਾਡੇ ਨਾਲ ਸਾਂਝਾ। ਤੇ ਬਸ ਫਿਰ ਦੇਖਦੇ ਆ ਬਾਕੀ ਪਲੈਨਿੰਗ। ਅੱਜ ਮੁੰਡੇ ਦਾ ਫੋਨ ਵੀ ਆਇਆ ਸੀ ਵੀ ਅੰਮ੍ਰਿਤਸਰ ਜਾਣਾ ਵਾ, ਤੇ ਦੱਸਦੇ ਉਹਨੂੰ ਵੀ ਸਲਾਹ ਸਲੂਹ ਕਰਕੇ। ਇੱਕ ਬਾਈ ਹੋਰ ਆ ਤੇ ਦੋ ਜਣੇ ਉਹ ਆ, ਚਾਰ ਜਣੇ ਹੋਵਾਂਗੇ। ਬਾਕੀ ਪਿੰਡੋਂ ਜੇ ਕੋਈ ਹੋਇਆ ਤਾਂ ਠੀਕ ਆ, ਨਹੀਂ ਫਿਰ ਚਾਰੇ ਜਣੇ ਚਲੇ ਜਾਵਾਂਗੇ। ਦੇਖਦੇ ਆ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਾਂ ਦੀਵਾਲੀ ਦੇਖਾਂਗੇ ਵੀ ਉੱਥੇ ਮਨਾਵਾਂਗੇ ਬਾਈ। ਰਹਿੰਦੀ ਖੁੰਦੀ ਕਸਰ ਇਹਦੇ ਵੱਲੋਂ ਆਪਾਂ ਪੂਰੀ ਕਰਾ ਦਿੰਨੇ ਆ। ਲਓ ਜੀ, ਸਤਿ ਸ਼੍ਰੀ ਅਕਾਲ ਬੁਲਾਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੀ ਵੀਡੀਓ ਦੇਖਣ ਚ ਧੰਨਵਾਦ ਜੀ।
ਹੂੰ ਕਹਿ ਦੇ ਵੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ।
ਬਈ ਸਾਡੇ ਸਾਡੇ ਚੈਨਲ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ।
ਤੇ ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਸਾਰੇ ਚੜ੍ਹਦੀ ਕਲਾ ਚ ਰਹੋ।
ਤੇ ਦਿਖਾਉਣੇ ਤੁਹਾਨੂੰ ਅੱਜ ਦਾ ਦਿਨ ਫਿਰ ਕਿਵੇਂ ਹੁੰਦਾ ਹੈ।
ਹਾਂਜੀ ਜੀ।
ਠੀਕ ਆ ਜੀ ਬਾਈ ਫਿਰ।
ਸਾਰਾ ਬਲੌਗ ਦੇਖਿਓ ਬਾਈ।
ਤੇ ਰੋਟੀ ਖਾਏਗਾ ਬਾਈ ਮਿੱਤਰਾ?
ਬਾਈ ਬਸ।
ਠੀਕ ਆ ਜੀ, ਠੀਕ ਆ ਬਾਈ, ਫਿਰ ਖਾਂਦੇ ਆ ਰੋਟੀ ਪਾਣੀ ਤੇ ਆਜੋ ਤੁਸੀਂ ਵੀ ਖਾਣੀ ਆ ਤਾਂ ਭਾਈ। ਹਾਂ ਬਾਈ, ਕਿਵੇਂ ਆ? ਬਈ ਉਹ ਸਟਾਈਲ ਪਸੰਦ ਨਹੀਂ ਆਇਆ ਸੀ ਹਨਾ, ਆਪਾਂ ਨਵਾਂ ਸਟਾਈਲ ਕਰਤਾ ਏ। ਉਹ ਬਈ ਪਹਿਲਾਂ ਨਾ ਜਵਾਕ ਵੇਖ ਲਓ ਤੇ ਹੁਣ ਵਾਲਾ ਦੇਖ ਲਓ। ਆਪਾਂ ਵੀ ਇਹਨੂੰ ਮਾੜਾ ਜਿਹਾ ਉਹ ਕਰਤਾ, ਪੋਚਾ ਮਾਰਤਾ ਇਹਦੇ ਮੂੰਹ ਤੇ, ਹਨਾ ਏ। ਅੱਜ ਪੂਰੇ ਦੋ ਮਹੀਨਿਆਂ ਬਾਅਦ ਬਈ ਕੰਮ ਦੀ ਸ਼ੁਰੂਆਤ ਤੇ ਵਾਹਿਗੁਰੂ ਭਲੀ ਕਰੇ। ਤੇ ਟਾਈਮ ਹੋ ਗਿਆ ਵਾ ਸਾਢੇ ਦਸ ਵਜੇ ਦਾ ਤੇ ਸਾਢੇ ਗਿਆਰਾਂ ਹੋ ਗਏ ਆ ਤੇ ਆਪਾਂ ਅੱਧਾ ਕੁੜਤਾ ਬਣਾਤਾ ਤੇ ਬਾਕੀ ਹੁਣ ਚਾਹ ਦਾ ਟਾਈਮ ਹੋ ਗਿਆ। ਸੁਸਤੀ ਜਿਹੀ ਪੈ ਗਈ ਸੀਗੀ ਤੇ ਚਾਹ ਚੂਹ ਪੀ ਕੇ ਫਿਰ ਲੱਗਦੇ ਆ ਦੁਬਾਰਾ ਤੋਂ ਸਟਾਰਟ ਕਰਦੇ ਆ।
ਹਾਈ ਗਾਇਸ ਜੀ, ਸਾ- ਤੁਹਾਡਾ ਧੰਨਵਾਦ ਸਾਡੇ ਨਿਊ ਬਲੌਗ 'ਚ। ਤੁਹਾਡਾ ਧੰਨਵਾਦ ਸਾਨੂੰ ਸਾਡੇ ਬਲੌਗ ਨੂੰ ਦੇਖਣ 'ਚ। ਸਾ- ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਆ, ਪਿੱਛੇ ਬਾਬੇ ਨੂੰ ਪੁੱਛ ਲੈ ਕਿ ਕਿਵੇਂ ਬਾਬਾ।
ਕਿਵੇਂ ਬਾਬਾ ਜੀ?
ਛਿੱਤਰਾਂ ਦੀ ਘਾਟ ਆ ਤੈਨੂੰ ਗੱਲ ਕਹੀ।
ਆਹ
ਪਲੇਟ ਬਈ ਆਪਾਂ ਖੋਲ ਕੇ ਸਾਈਕਲ ਤੋਂ ਹੁਣ ਰੱਖ ਦਿੰਦੇ ਆ ਤੇ ਇਹਨੂੰ ਆਪਾਂ ਫੋਟੋ ਦੇ ਵਿੱਚ ਜੜਾ ਕੇ ਰੱਖਾਂਗੇ ਤੇ ਆਪਣੀ ਹਮੇਸ਼ਾ ਲਈ ਮੈਮਰੀ ਬਣ ਗਈ ਆਪਣੇ ਨਾਲ ਹੁਣ। ਤੇ ਬੜੇ ਲੋਕ ਜੁੜੇ ਆ, ਬੜੇ ਮਤਲਬ ਪਿਆਰ ਕਰਨ ਵਾਲੇ ਜੁੜੇ ਇਸ ਪਲੇਟ ਨੂੰ ਦੇਖ ਕੇ, ਬਹੁਤ ਸਾਥ ਮਿਲਿਆ ਤੇ ਬੜਾ ਪਿਆਰ। ਇਹਨੂੰ ਆਪਾਂ ਹਮੇਸ਼ਾ ਦਿਲ ਦੇ ਕਰੀਬ ਰੱਖਾਂਗੇ ਤੇ ਸਾਫ਼ ਸੂਫ ਕਰਕੇ ਹੁਣ ਇਹਨੂੰ ਆਪਾਂ ਸਾਂਭ ਦਿੰਨੇ ਕਿਰਾਂ। ਇੱਕ ਅੱਧਾ ਦਿਨ ਰੈਸਟ ਕਰਨ ਤੋਂ ਬਾਅਦ ਵੀ ਮੈਂ ਤੇ ਗਗਨਾ ਚੱਲ ਪਿਆ ਸਾਈਕਲਿੰਗ ਤੇ। ਤੇ ਬਈ ਇਹਦੇ ਵਿੱਚ ਕੋਈ ਸੰਡੇ ਨਹੀਂ, ਕੋਈ ਮੰਡੇ ਨਹੀਂ, ਅੱਜ ਸੰਡੇ ਆ ਤੇ ਆਪਾਂ ਚੱਲੇ ਆ ਬਈ ਸਾਈਕਲਿੰਗ ਤੇ। ਇਹ ਕਿਉਂ ਬਈ ਗਗਨੇ?
ਠੀਕ ਆ ਬਾਈ।
ਗਗਨੇ ਦੇ ਹੈੱਡਫੋਨ ਲੱਗੇ ਆ ਵੀ ਥੋੜਾ ਜਿਹਾ ਬਿਜ਼ੀ ਹੈ, ਘੱਟ ਬੋਲਦਾ ਯਾਰ।
ਮੈਂ ਸ਼ਬਦ ਲਾਇਆ ਵਾ ਬਾਈ।
ਸ਼ਬਦ ਲਾਇਆ, ਠੀਕ ਆ ਬਈ। ਤੇ ਇਹ ਵੀ ਠੀਕ ਆ ਬਈ, ਸ਼ਬਦ ਲਾ ਕੇ ਚੱਲੋ ਤੇ ਵਧੀਆ ਰਹਿੰਦਾ। ਤੇ ਆਪਾਂ ਵੀ ਸਵੇਰੇ ਸਵੇਰੇ ਬਈ ਸ਼ਬਦ ਲਾ ਕੇ ਚੱਲਦੇ ਹੁੰਦੇ, ਉਦੋਂ ਬਾਅਦ ਥੋੜੇ ਬਹੁਤੇ ਗਾਣੇ ਦੂਜੇ ਵੀ ਲਾ ਲਈਦੇ ਸੀਗੇ। ਤੇ ਬਾਕੀ ਬਾਕੀ ਬਈ ਆਪਾਂ ਗਗਨੇ ਤੋਂ ਆਪਣਾ ਰੂਟ ਮੈਪ ਪੁੱਛਦੇ ਆ ਕਿਵੇਂ, ਕਿਉਂਕਿ ਆਪਾਂ ਤਾਂ ਨਵੇਂ ਆ ਸਾਈਕਲਿੰਗ ਦੇ ਵਿੱਚ।
ਨਹੀਂ ਬਾਈ, ਮੈਂ ਸੁਣਦਾ ਹੀ ਸ਼ਬਦ।
ਹਾਂਜੀ ਬਾਈ ਜੀ, ਸਾਂਝਾ ਕਰੋ ਮਾੜਾ ਜਿਹਾ ਰੂਟ ਮੈਪ।
ਆਪਣਾ ਵੀਹ ਕਿਲੋਮੀਟਰ ਦਾ ਹੋਊਗਾ।
ਠੀਕ ਆ ਬਾਈ ਜੀ।
ਤੇ ਮੰਡ ਵਾਲਾ ਮੋੜ ਸਾਰਾ ਮੁੜਿਆਵਾਂਗੇ ਅਪ ਡਾਊਨ, ਜਾਂ ਫਿਰ ਕੋਟ ਸੁਖਿਆ ਢੋਡੀ ਬਾਈ ਦੀ ਮੁੜਿਆਵਾਂਗੇ।
ਠੀਕ ਆ। ਠੀਕ ਆ, ਚਲੋ ਵੇਹਨੇ ਆ ਬਾਕੀ ਬਾਈ। ਤੇ ਆਪਣਾ ਆਪਾਂ
ਮੈਨੂੰ ਲੱਗਦਾ ਉਧਰ ਦੀ ਵੀਹ ਪਲੱਸ ਬਣ ਜੂਗਾ।
ਠੀਕ ਆ, ਤੇ ਆਪਣਾ ਬਾਈ ਅੱਜ ਹੈਗਾ ਪਹਿਲਾ ਦਿਨ ਸਾਈਕਲਿੰਗ ਦਾ ਤੇ ਆਪਾਂ ਦੇਖਦੇ ਵੀ ਆਪਣੇ ਤੋਂ ਕਿੰਨਾ ਕੁ ਸਾਈਕਲ ਚੱਲਦਾ। ਤੇ ਗਗਨੇ ਵਰਗੇ ਬਾਕੀ ਪੁਰਾਣੇ ਬੰਦੇ ਆ ਬਾਈ, ਤੇ ਵੇਹਨੇ ਆ ਹਿਸਾਬ ਕਿਤਾਬ। ਤੇ ਆਪਣਾ ਪਿੰਡ ਆ ਬਾਈ ਭਲੂਰ। ਪਹੁੰਚ ਗਿਆ ਭਾਈ ਮੰਡ ਵਾਲੇ ਤੇ ਫੌਜੀ ਨੂੰ ਮਿਲ ਕੇ ਮਾੜਾ ਜਿਹਾ ਅੱਗੇ ਆ ਗਏ, ਪੱਠੇ ਵੱਢਣ ਚੱਲੇ ਜੋ। ਤੇ ਬਾਕੀ ਰਵੀ ਦੀ ਕੋਠੀ ਦਾ ਕੰਮ ਚੱਲ ਰਿਹਾ ਤੇ ਬਈ ਵਧਾਈਆਂ ਰਵੀ ਤੈਨੂੰ ਬਹੁਤ ਬਹੁਤ। ਚੌਦਾਂ ਕਿਲੋਮੀਟਰ ਹੋ ਗਿਆ ਬਈ ਆਪਣਾ ਪੰਤਾਲੀ ਕੁ ਮਿੰਟਾਂ 'ਚ। ਬਿਨਾਂ ਸਮਾਨ ਤੋਂ ਤੇ ਸਮਾਨ ਦੇ ਨਾਲ ਇਹੀ ਫਰਕ ਆ ਵੀ ਆਪਣਾ ਸਮਾਨ ਸਾਢੇ ਪੰਦਰਾਂ ਕਿਲੋਮੀਟਰ ਨਿਕਲਦਾ ਸੀ ਇੱਕ ਘੰਟੇ ਦੇ ਵਿੱਚ, ਹੁਣ ਆਪਾਂ ਅਠਾਰਾਂ ਤੋਂ ਵੀਹ ਕਿਲੋਮੀਟਰ ਕੱਢ ਸਕਦੇ ਆ। ਤੇ ਬਾਕੀ ਆਪਾਂ ਆਪਦੇ ਏਰੀਏ ਦੇ ਵਿੱਚ ਸਾਈਕਲਿੰਗ ਕਰਨਾ ਆਪਾਂ ਨੂੰ ਵਧੀਆ ਲੱਗਦਾ, ਸੇਫ, ਕੋਈ ਡਰ ਡੁੱਕਰ ਨਹੀਂ, ਪਿੰਡਾਂ ਦੇ ਵਿੱਚ ਆਪਾਂ ਸਾਈਕਲਿੰਗ ਕਰਦੇ ਫਿਰਦੇ ਆ। ਤੇ ਬਾਕੀ ਵਧੀਆ ਸੋਹਣਾ ਮਾਹੌਲ ਆ, ਝੋਨੇ ਝਾਨੇ ਦੀ ਵੱਡਾ ਵਢਾਈ ਚੱਲ ਰਹੀ ਆ। ਤੇ ਬਾਕੀ ਟਾਈਮ ਸਿਰ ਹੀ ਆਪਾਂ ਮੁੜ ਜਾਂਗੇ, ਕੋਈ ਮੱਛਰ ਮੁੱਛਰ ਦਾ ਹੈਗਾ ਵਾ, ਮੱਛਰ ਦੇ ਮੱਕੜੀ ਦੇ ਜਾਲੇ ਜੇ ਹੋਰ ਹੀ ਲੱਗੀ ਜਾਂਦੇ ਨੇ ਮੂੰਹ ਤੇ। ਤੇ ਦਿਨ ਵੀ ਹੁਣ ਛੇਤੀ ਢਲ ਜਾਂਦਾ ਵਾ ਛੇ ਕੁ ਵਜੇ ਨੂੰ, ਤੇ ਵਧੀਆ ਲੱਗ ਰਿਹਾ। ਬਾਕੀ ਟਾਈਮ ਕਰ ਦਈਏ ਫਿਕਸ ਆਪਾਂ ਆਹੀ ਫਿਰ।
ਹਾਂ, ਸਾਢੇ ਚਾਰ ਸਹੀ ਆ, ਸ਼ਾਮ ਨੂੰ ਮੱਛਰ ਜ਼ਿਆਦਾ ਹੁੰਦਾ ਫਿਰ।
ਸਾਢੇ ਚਾਰ ਦਾ ਟਾਈਮ, ਸਾਢੇ ਚਾਰ ਦਾ ਟਾਈਮ ਬਈ ਆਪਾਂ ਲੌਕ ਕਰ ਦੇਣਾ ਗਗਨੇ ਦੇ ਕਹਿਣ ਤੇ। ਠੀਕ ਆ ਜੀ। ਕਿਵੇਂ ਠੀਕ ਆ ਲੱਤ ਲੁੱਤ ਹੁਣ ਤਾਂ ਨਹੀਂ ਦੁਖਦੀ?
ਨਾ ਨਾ, ਲੌਂਗ ਡਿਸਟੈਂਸ ਨੂੰ ਪਊਗਾ ਫਰਕ, ਥੋੜੀ ਨਹੀਂ ਪੈਣਾ।
ਮੈਂ ਲੱਤ ਦੇ ਵਿੱਚ ਤੁਰਕੀ ਦੇ ਵਿੱਚ ਹੀ ਕਰਦੇ ਸਾਈਕਲ।
ਸਹੀ ਆ ਬਾਈ, ਸਹੀ ਆ। ਆ ਦੇਖ ਸਕਦੇ ਹੋ ਬਈ ਮੋਟੀਵੇਸ਼ਨ ਉਹਦੀ ਵੀ ਲੱਤ ਤੇ ਸੱਟ ਵੱਜੀ ਆ ਤੇ ਫਿਰ ਵੀ ਸਾਈਕਲਿੰਗ ਕਰੀ ਜਾਂਦਾ। ਤੇ ਜਿਹੜੇ ਬੰਦੇ ਘਰੇ ਬੈਠੇ ਆ ਤੇ ਬਹਾਨੇ ਮਾਰਦੇ ਆ ਵੀ ਯਾਰ ਵਿਹਣੇ ਆ ਕਰਦੇ ਆ, ਤੇ ਉਹ ਕੋਈ ਤਾਂ ਸਿੱਖਣ ਬਾਈ, ਤੁਰੋ ਨਿਕਲੋ।
ਤੇ ਬਾਈ ਜੀ ਇਹਦੇ ਦੋ ਸੱਟਾਂ ਵੱਜੀਆਂ ਵੀ ਆ, ਇੱਥੇ ਇੰਜਣ ਵੀ ਲੱਗਿਆ ਵਾ, ਮੱਚਿਆ ਵਾ ਮੋਟਰਸਾਈਕਲ ਆ ਵੀ ਮੱਚਿਆ।
ਹਾਂ ਅੱਛਾ, ਠੀਕ ਆ ਠੀਕ ਆ। ਤੇ ਇਹਦੀ ਲੱਤ 'ਚ ਵੀ ਮਤਲਬ ਲੱਤ 'ਚ ਪ੍ਰੋਬਲਮ ਆ, ਤੇ ਲੱਤ ਦੇ ਵਿੱਚ ਪ੍ਰੋਬਲਮ ਆ ਤੇ ਬਈ ਫਿਰ ਵੀ ਬੰਦਾ ਸਾਈਕਲਿੰਗ ਕਰਨ ਆਇਆ ਮੇਰੇ ਕਹਿਣ ਤੇ।
ਹਾਂ ਹੈਗੀ ਆ।
ਤੇ ਬਈ ਤੁਸੀਂ ਵੀ ਤੁਰੋ ਯਾਰ, ਜਿਹੜੇ ਘਰੇ ਬੈਠੇ ਬਹਾਨੇ ਮਾਰੀ ਜਾਂਦੇ ਆ ਉਹ ਐਵੇਂ ਬਹਾਨੇ ਨਾ ਮਾਰੋ ਤੇ ਕੋਈ ਚੱਕਰ ਨਹੀਂ ਹੁੰਦਾ ਇਹੋ ਜਿਹਾ। ਆਓ ਤੁਰੋ ਬਈ, ਨਿਕਲੋ ਘਰੋਂ। ਉਹ ਬਈ ਸਾਈਕਲਿੰਗ ਕਰਕੇ ਤੇ ਇੱਧਰ ਦੀ ਆ ਗਏ ਸੀ ਧੂੜਕੋਟ ਵੇ ਦੀ, ਕੋਟ ਸੁਖੀਆ, ਢੁੱਡੀ, ਤਿੰਨ ਚਾਰ ਪਿੰਡਾਂ ਵੇ ਦੀ। ਤੇ ਇੱਧਰ ਆਪਾਂ ਨੂੰ ਧੂੜਕੋਟ ਦੇ ਚੋਬਰ ਮਿਲਿਆ ਬਈ ਸਾਈਕਲਿੰਗ ਕਰਦੇ। ਇੱਧਰ ਬੱਚਾ ਵੀ ਬਈ ਆਹ ਤੇ ਆਹ। ਕਿੰਨੀ ਹੋ ਗਈ ਦਿਖਾ ਬਈ, ਆਹ ਦੇ ਖੋਲ ਕੇ ਆਹ।
ਛੇ ਕਿਲੋਮੀਟਰ।
ਲੈ ਬਈ ਛੇ ਕਿਲੋਮੀਟਰ ਹੋ ਗਈ ਹੈ ਯਾਰ। ਠੀਕ ਆ ਬਈ, ਆ ਜਵਾਕਾਂ ਨੂੰ ਦੇਖ ਕੇ ਤੁਸੀਂ ਵੀ ਨਿਕਲਿਆ ਕਰੋ ਸਾਈਕਲਿੰਗ ਕਰਨ ਵਾਸਤੇ। ਕਿਹੜੀ ਕਲਾਸ ਚ ਪੜ੍ਹਦਾ ਬਈ?
ਸਿਕਸਥ।
ਸਿਕਸਥ। ਕਿਹੜੇ ਸਕੂਲ ਚ?
S M D.
ਤੂੰ ਬਈ? ਤੂੰ ਵੀ ਇਸੇ ਸਕੂਲ ਚ?
ਨਹੀਂ, ਜੀ ਐਨ ਕਨਵੈਂਟ।
ਜੀ ਐਨ। ਤੇ ਤੂੰ ਬਈ?
ਮੈਂ ਕੈਲੀਫੋਰਨੀਆ।
ਕੈਲੀਫੋਰਨੀਆ ਕਿੱਥੇ, ਫਰੀਦਕੋਟ?
ਨਹੀਂ, ਮੋਗੇ।
ਠੀਕ ਆ। ਕੀ ਨਾਮ ਬਈ ਤੇਰਾ?
ਬਲਰਾਜ।
ਬਲਰਾਜ। ਤੇ ਇਹ ਬਾਈ ਕਿੰਨੀ ਹੋ ਗਈ ਤੇਰੀ ਬਾਈ?
ਸਾਢੇ ਛੇ।
ਚੌਦਾਂ ਨਹੀਂ ਸਾਢੇ ਛੇ ਕਿਲੋਮੀਟਰ ਹੋ ਗਈ ਇਹਦੀ। ਤੇ ਹੋਰ ਠੀਕ ਠਾਕ ਆ ਸਾਰੇ ਧੂੜਕੋਟ ਤੋਂ ਤੁਸੀਂ?
ਹਾਂਜੀ ਸਾਰੇ।
ਠੀਕ ਆ, ਚੱਲ ਵਧੀਆ। ਰੋਜ਼ ਆਉਣੇ ਤੁਸੀਂ?
ਹਾਂਜੀ ਰੋਜ਼।
ਰੋਜ਼ ਆਇਆ ਕਰੋ, ਮਿਲਿਆ ਕਰਾਂਗੇ। ਠੀਕ ਆ। ਆਪਾਂ ਸਾਡਾ ਪਿੰਡ ਭਲੂਰ ਆ, ਇਹ ਤਾਂ ਇੱਧਰੋਂ ਧੂੜਕੋਟ ਨਹੀਂ, ਧੂੜਕੋਟ ਮੰਡ ਵਾਲਾ, ਢੁੱਡੀ, ਫਿਰ ਢੁੱਡੀ ਤੋਂ ਬਾਅਦ ਕੋਟ ਸੁਖੀਆ ਤੇ ਫਿਰ ਭਲੂਰ।
ਹਾਂ
ਤੇ ਇਹ ਬਾਈ ਹੁਣੇ ਵੀ ਆਪਣਾ ਚੈਨਲ ਵੀ ਸਬਸਕ੍ਰਾਈਬ ਕੀਤਾ ਤੇ ਧੰਨਵਾਦ ਬਈ। ਲੱਭ ਗਿਆ ਚੈਨਲ? ਲੱਭੋ ਬਈ ਚੈਨਲ। ਬਈ ਮੈਸੇਜ ਉਹਨਾਂ ਬੱਚਿਆਂ ਨੂੰ ਆ ਜਿਹੜੇ ਘਰੇ ਬੈਠ ਕੇ ਫੋਨ ਚਲਾਉਂਦੇ ਰਹਿੰਦੇ। ਫੋਨ ਤਾਂ ਇਹਨਾਂ ਬੱਚਿਆਂ ਕੋਲ ਵੀ ਹੈਗੇ ਆ, ਪਰ ਇਹ ਸਾਈਕਲਿੰਗ ਕਰਦੇ ਆ। ਚਲੋ ਇਹ ਫੋਨ ਤਾਂ ਲੈ ਕੇ ਆਉਂਦੇ ਨਾਲ ਬਈ, ਕਿਉਂਕਿ ਟਰੈਕ ਕਰਦੇ ਆ ਆਪਦੀ ਇਹ ਸਾਰੀ ਜਿਹੜੇ ਕਿਲੋਮੀਟਰਸ ਕਰਦੇ। ਪਰ ਤੁਸੀਂ ਫੋਨ ਬਈ ਆਪਦਾ ਧਿਆਨ ਨਾਲ ਰੱਖਿਆ ਕਰੋ, ਠੀਕ ਹੈ, ਕਿਉਂਕਿ ਨਸ਼ੇੜੀ ਨਸ਼ੂੜੀ ਹੁੰਦੇ ਰਾਹ ਦੇ ਵਿੱਚ, ਜ਼ਿਆਦਾ ਫੋਨ ਨਾ ਕੱਢਿਆ ਕਰੋ ਤੇ ਖੜਿਆ ਖੁੜਿਆ ਵੀ ਘੱਟ ਕਰਿਆ ਕਰੋ, ਠੀਕ ਹੈ। ਸਿੱਧਾ ਆਪਦਾ ਆਏ, ਸਿੱਧਾ ਆਪਦਾ ਆਏ ਸਾਈਕਲਿੰਗ ਕਰਕੇ ਤੇ ਗਏ, ਠੀਕ ਹੈ।
ਪਿੰਡ ਪੁੰਡ 'ਚ ਖੜਿਆ ਕਰੋ ਜੇ ਖੜਨਾ।
ਪਾਣੀ ਤੁਸੀਂ ਨਾਲ ਰੱਖਿਆ ਨਹੀਂ, ਪਾਣੀ ਵੀ ਰੱਖਿਆ ਕਰੋ ਨਾਲ, ਠੀਕ ਹੈ।
ਅੱਜ ਲਿਆਉਣਾ ਭੁੱਲ ਗਿਆ।
ਹਾਂ, ਪਾਣੀ ਪੂਣੀ ਨਾਲ ਰੱਖਿਆ ਕਰੋ।
ਪਿੰਡ 'ਚ ਖੜਿਆ ਕਰੋ।
ਤੇ ਵਧੀਆ ਲੱਗਿਆ ਤੁਹਾਡਾ ਸਾਰਾ, ਠੀਕ ਹੈ ਇਹ ਤੇ ਜਰੂਰ ਤੁਸੀਂ ਕਰਿਆ ਕਰੋ, ਹੋਰ ਵੀ ਬੰਦੇ ਨਾਲ ਜੁੜੋ। ਅਸੀਂ ਤਾਂ ਆਪ ਆਪਦੇ ਪਿੰਡੋਂ ਹੋਰ ਬੰਦੇ ਵੀ ਕਰਿਆ ਕਰਾਂ, ਕਹਿੰਦੇ ਜ਼ਰੂਰ ਆ ਭਾਈ, ਹੈਗੇ ਦੋ ਜਾਣੇ ਹੀ ਆ, ਤੇ ਤੁਸੀਂ ਵੀ ਆਪਦੇ ਯਾਰ ਬੇਲੀ ਹੋਰ ਨਾਲ ਲੈ ਕੇ ਆਇਆ ਕਰੋ, ਠੀਕ ਆ। ਠੀਕ ਆ ਫਿਰ, ਧੰਨਵਾਦ, ਓਕੇ, ਮਿਲਦੇ ਆ। ਓਕੇ ਜੀ, ਬਾਏ ਬਾਏ। ਟਾਈਮ ਹੋ ਗਿਆ ਭਾਈ ਸਵਾ ਛੇ ਦਾ ਤੇ ਆਪਾਂ ਪੱਚੀ ਕਿਲੋਮੀਟਰ ਦੀ ਸਾਈਕਲਿੰਗ ਕਰਕੇ ਪਹੁੰਚ ਗਏ ਪਿੰਡ ਤੇ ਥੋੜਾ ਥੋੜਾ ਹਨੇਰਾ ਵੀ ਹੋਣ ਵਾਲਾ ਤੇ ਚੱਲੀਏ ਘਰਾਂ ਨੂੰ ਭਾਈ ਹੁਣ। ਭਲੂਰ ਦੀ ਸੱਥ ਵੇਖ ਲਓ ਭਾਈ ਬਾਕੀ।
ਆ ਗਿਆ ਕਿ ਨਹੀਂ ਜਾਂਦਾ ਬਹੁਤ।
ਬਾਕੀ ਇਧਰ ਜਾਂਟਾ ਬੌਸ ਜੀ ਬੈਠੇ ਆ। ਸ਼ੰਕਰ, ਕੀ ਹਾਲ ਆ? ਸਤਿ ਸ੍ਰੀ ਅਕਾਲ ਜੀ। ਵਾਹ, ਵਧੀਆ।
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਬਾਕੀ ਕਿਸੇ ਨੇ ਗੋਲ ਗੱਪੇ ਖਾਣੇ ਹੋਣ ਬਈ, ਸ਼ੰਕਰ ਨਾਲ ਕੰਟੈਕਟ ਕਰ ਸਕਦਾ। ਸ਼ੰਕਰ ਦਾ ਨੰਬਰ ਉਹ ਲਿਖਿਆ ਭਾਈ। ਵਿਆਹ ਸ਼ਾਦੀਆਂ ਤੇ ਵੀ ਕਹਿੰਦੇ ਸ਼ੰਕਰ ਗੋਲ ਗੱਪੇ ਬਣਾਉਂਦਾ, ਆਰਡਰ ਬੁੱਕ ਕਰਦਾ ਬਾਈ ਸ਼ੰਕਰ। ਤੇ ਬਾਕੀ ਬਾਈ ਸ਼ੰਕਰ ਹੈਗਾ ਜਿਹੜਾ ਪਿਚਕਾਰੀ ਪਿਚਕਾਰੀ ਤੋਂ ਰਹਿਤ ਕੰਮ ਕਰਦਾ, ਕਿਉਂਕਿ ਬਾਈ ਬਿਹਾਰ ਦੇ ਵਿੱਚ ਆਪਾਂ ਇੰਨੀਆਂ ਕਿ ਪਿਚਕਾਰੀਆਂ ਦੇਖੀਆਂ ਮੈਂ ਨਾ, ਸੜਕਾਂ ਲਾਲ ਕੀਤੀਆਂ ਪਈਆਂ ਸੀਗੀਆਂ। ਬਹੁਤ ਬੁਰੇ ਹਾਲ ਆ ਯਾਰ ਬਿਹਾਰ ਯੂਪੀ ਦੇ ਵਿੱਚ, ਤੇ ਸ਼ੰਕਰ ਥੋੜਾ ਜਿਹਾ ਠੀਕ ਆ ਵੈਸੇ। ਹਾਂ, ਚੰਗੀ ਗੱਲ ਆ ਬਾਈ। ਸੱਤ ਵੱਜ ਗਏ ਤੇ ਰੋਟੀ ਦਾ ਟਾਈਮ ਹੋ ਗਿਆ, ਤੇ ਨਾਲ ਨਾਲ ਘੁੱਦੇ ਬਾਈ ਦਾ ਵਲੌਗ, ਤੇ ਰੋਟੀ ਪਾਣੀ ਛਕਦੇ ਆ ਭਾਈ।
ਮੇਰੇ ਸਾਹਮਣੇ ਜਿਹੜੇ ਮੈਨੂੰ ਇੱਥੇ ਟਰਾਈਸਟੇ ਵਿੱਚ ਰਹਿੰਦੇ ਆ।
ਟਾਈਮ ਨੌ ਵਜੇ ਦਾ ਹੋ ਗਿਆ। ਗੱਲਾਂ ਬਾਤਾਂ ਕਰਕੇ ਫੋਨ ਤੇ ਬਾਹਰ ਘਰਦਿਆਂ ਨਾਲ, ਭੈਣ ਹੋਣਾ ਨਾਲ, ਮੰਮੀ ਹੋਣਾ ਨਾਲ, ਤੇ ਪੈਕਿੰਗ ਪੁਕਿੰਗ ਉਹ ਕਰੀ ਜਾਂਦੇ ਸੀਗੇ, ਤੇ ਆਪਣਾ ਵੀ ਸਮਾਨ ਸਮੂਨ ਪਾ ਲਿਆ ਉਹਨਾਂ ਨੇ ਬਈ। ਤੇ ਚਲੋ ਵਧੀਆ, ਠੀਕ ਠਾਕ ਓਕੇ ਆ। ਤੇ ਹੁਣ ਸੌਂਨੇ, ਰੈਸਟ ਕਰਦੇ ਆ ਆਪਣਾ, ਬਸ ਇਹੀ ਰੂਟੀਨ ਆ ਬਾਈ। ਤੇ ਕੰਮ ਧੰਦਾ ਦੁਕਾਨ ਤੇ ਕਰਕੇ ਉਦੋਂ ਬਾਅਦ ਚਾਰ ਕੁ ਵਜੇ ਸਾਈਕਲਿੰਗ ਤੇ ਮਾੜਾ ਮੋਟਾ ਜਾਇਆ ਕਰਾਂਗੇ। ਅੱਜ ਸਫ਼ਰ ਪੱਚੀ ਕਿਲੋਮੀਟਰ ਦਾ ਕੀਤਾ, ਉਹ ਵੀ ਅੱਜ ਮੈਂ ਉਹਨੂੰ ਕਿਹਾ ਚੱਲੀਏ ਨਾਲ ਦੇ ਨੂੰ, ਮੈਂ ਕਿਹਾ ਭਾਵੇਂ ਐਤਵਾਰ ਹੀ ਹੈ, ਕਿਉਂਕਿ ਹੁਣ ਰੋਜ਼ ਜੀ ਕਰਦਾ, ਰੂਟੀਨ ਜਿਹਾ ਬਣਿਆ ਸੀ ਨਾ ਵੀ ਚੱਲ ਨਾ ਇਹਦਾ ਰੂਟੀਨ ਵਧੀਆ ਰੈਗੂਲਰ ਰਹੂਗਾ। ਤੇ ਕੱਪੜੇ ਕੁਪੜੇ ਆਪਣੇ ਵਧੀਆ ਸੈੱਟ ਜੇ ਆਉਣ ਲੱਗ ਗਏ ਹੁਣ। ਤੇ ਬਾਕੀ ਆ ਵੀ ਆਪਾਂ ਵਾਹਵਾ ਟਾਈਮ ਬਾਅਦ ਪਾਈ ਹੈ ਟੀ-ਸ਼ਰਟ, ਤੇ ਇਹ ਵੀ ਸੈੱਟ ਆਪਣੇ ਆਉਂਦੀ ਹੁਣ। ਤੇ ਇੱਧਰ ਆਪਣੀਆਂ ਕਿਤਾਬਾਂ ਕਤੂਬਾਂ ਪਈਆਂ ਸਾਰੀਆਂ ਪੜ੍ਹਨ ਵਾਲੀਆਂ, ਇੱਧਰ ਵੀ ਪੜ੍ਹਿਆ ਕਰਾਂਗੇ, ਕੱਢਿਆ ਕਰਾਂਗੇ ਟਾਈਮ ਟੂਮ। ਤੇ ਬਾਕੀ ਚਲੋ ਠੀਕ ਆ ਭਾਈ, ਗੁੱਡ ਨਾਈਟ, ਹੁਣ ਸੌਂਦੇ ਆ ਤੇ ਮਿਲਦੇ ਆ ਫਿਰ ਕੱਲ ਦੇ ਵਲੌਗ ਦੇ ਵਿੱਚ।